ਇਹ ਮੁਕਦਮੇ ਕਿੰਨੇ ਚੱਲ ਰਹੇ ਜੀ ਇਹ ਜਿਹੜਾ ਜੋਰਾ ਫੜਿਆ ਇਹਦੀ ਜਿਹੜੀ ਮੋਡਲ ਜਿਹੜੀ ਪਤਾਲ ਦੇ ਵਿੱਚ ਜਾਣ ਦੀ ਪਾਈ ਸਾਈਡੀਆਂ ਹੁੰਦੀਆਂ ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਤੇ 10-11 ਮੁਕਦਮੇ ਜਿਹੜੇ ਪਹਿਲਾਂ ਦਰਜ ਨੇ 379 ਬੀ ਦੇ ਹੈਗੇ ਸਨੇਚਿੰਗ ਦੇ ਆ ਰੋਬਰੀ ਦੇ ਹੈਗੇ ਐਂਡ ਤਿੰਨ ਮੁਕਦਮੇ ਤੇ ਐਨਡੀਪੀ ਸੈਕਟਰ ਦੇ ਹੈਗੇ ਐਂਡ ਕਾਉਂਟਰਬ੍ਰੀਡ ਗ੍ਰੈਂਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹੀਨਿਸ ਕ੍ਰਾਈਮ ਦੇ ਜਿਹੜੇ ਇਹਦੇ ਮੁਕਦਮੇ ਹੈਗੇ ਇਹ ਪਛੇ ਦੀ ਜੇਲ ਦੇ ਵਿੱਚੋਂ ਜਿਹੜਾ ਹੈਗਾ ਹੁਣ ਆਇਆ ਸੀ ਇਬਾਰਾ ਕਿ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਵਾਲੇ ਦਾ ਕਿ ਫਿਗਰ ਆਊਟ ਹੋਇਆ ਕਿ ਉਹਦੇ ਵਿੱਚ ਬਣਾਇਆ ਹੋਇਆ ਸੀ ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦਾ ਇਹਦੀ ਕਸਟਡੀ ਦੇ ਵਿੱਚ ਲਵਾਂਗੇ ਅਸੀਂ ਜਦੋਂ ਇਹ ਠੀਕ ਹੋ ਜਾਂਦਾ ਉਹ ਤੋਂ ਡਿਸਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਕਿ ਫਰਦਰ ਪੁਛਗਿਸ਼ ਕੀਤੀ ਜਾਏਗੀ ਧੰਨਵਾਦ ਇੱਕ 23 ਤਰੀਕ ਨੂੰ ਜਿਹੜੀ ਹੈਗੀ ਆ ਰਾਤ ਨੂੰ ਗਰੀਬ 11:30 ਵਜੇ ਇੱਕ ਸਾਡੇ ਵਾਰਦਾਤ ਨੋਟਿਸ ਦੇ ਵਿੱਚ ਆਈ ਸੀ ਸ਼ਾਹ ਗੁਟੇਰੀਆ ਦੇ ਵਿੱਚ ਇੱਕ ਜੰਮੂ ਅੰਮ੍ਰਿਤਸਰ ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲ ਰਿਹਾ ਉਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ ਉਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦਾ ਕੈਂਪ ਬਰੇ ਹੋਏ ਨੇ ਜਿੱਥੇ ਰਾਤ ਨੂੰ ਸਟੇ ਕਰਦੇ ਆ ਉਥੇ ਇੱਕ ਗੱਡੀ ਦੇ ਵਿੱਚ ਜਿਹੜੇ ਕੈਂਪਰ ਗੱਡੀ ਦੇ ਵਿੱਚ ਚਾਰ ਜਣੇ ਚਾਰ ਪੰਜ ਜਣੇ ਵਿਅਕਤੀ ਆਉਂਦੇ ਆ ਜੋ ਉਸ ਵਕਤ ਆ ਕੇ ਇੱਕ ਦੇ ਕੋਲ ਬਾਰੰਬਰ ਰਾਈਫਲ ਸੀ ਇੱਕ ਤੇ ਬਾਕੀ ਦੋ ਦੇ ਕੋਲ ਪਿਸਤਲ ਸੀ ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ ਉਹਨਾਂ ਕੋਲ ਮਾਰੂ ਹਥਿਆਰ ਸੀ ਉਹ ਉਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਹੈ ਉਥੇ ਨੌਕਰੀ ਕਰਦਾ ਹੈਗਾ ਸੀ ਉਹਨਾਂ ਦੇ ਜਿਹੜਾ ਹਾਈਵੇ ਤੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਆ ਸੀ ਤੇ ਜਿਹੜੇ ਵਿਅਕਤੀ ਆਏ ਇਹਨਾਂ ਨੇ ਆ ਕੇ ਉਹਨਾਂ ਤੇ ਜਿਹੜੇ ਮਾਰਕਟਾਈ ਕੀਤੀ ਐਂਡ ਜਿਹੜਾ ਉਹਨਾਂ ਤੋਂ 12000 ਰੁਪਇਆ ਤੇ ਮੋਬਾਈਲ ਫੋਨ ਕੋਈ ਐਂਡ ਜਿਹੜੇ ਬਾਰਾਂਪੁਰ ਦੀ ਰਾਈਫਲ ਨਾਲ ਫਾਇਰ ਕੀਤਾ ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ ਤੇ ਲੱਗਿਆ ਅਤੇ ਇੱਕ ਉਹਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ ਜਿਸ ਨੂੰ ਅੰਮ੍ਰਿਤਸਰ ਜਿਹੜਾ ਹੈਗਾ ਰੈਫਰ ਕੀਤਾ ਗਿਆ ਪਹਿਲਾਂ ਸ਼ਾਕਫੋਟਰ ਦਾਖਲ ਕਰਾਇਆ ਫਿਰ ਅੰਮ੍ਰਿਤਸਰ ਰੈਫਰ ਕੀਤਾ ਸੀ ਸੋ ਇਹ ਜਿਹੜੇ ਵਿਅਕਤੀ ਹੈਗੇ ਸੀ ਇਹਨਾਂ ਦੇ ਵਿੱਚ ਜਿਹੜੇ ਇੱਕ ਲੱਖੀ ਨਾਮ ਦਾ ਮੁੰਡਾ ਹੈਗਾ ਸੀ ਇੱਕ ਜਿਹੜਾ ਹੈਗਾ ਜ਼ੋਰਾ ਨਾਮ ਦਾ ਮੁੰਡਾ ਹੈਗਾ ਸੀ ਇੱਕ ਸੰਦੀਪ ਸਿੱਪੀ ਨਾਮ ਦਾ ਮੁੰਡਾ ਸੀ ਇਸ ਤਰੀਕੇ ਨਾਲ ਜਿਹੜੇ ਚ ਪੰਜ ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ ਤਾਂ ਜਿਹੜਾ ਐਫ ਆਈ ਆਰ ਨੰਬਰ ਜਿਹੜਾ ਹੈਗਾ 215 ਨੰਬਰ ਮਕਦਮਾ ਉਹਦੇ ਵਿੱਚ 109 ਜਿਹੜੀ ਹੈਗੀ ਆ 311 352 ਬੀ ਐਨ ਐਸ ਦੇ ਤਹਿਤ ਮਕਦਮਾ ਦਰਜ ਕਰਕੇ ਐਂਡ ਆਮ ਜੈਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੀ ਪੜਤਾਲ ਦੇ ਵਿੱਚ ਉਹਦੀ ਤਫਤੀਸ਼ ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ ਔਰ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ ਕਹਾੜਕਲਾਂ জাফরਵਾਲ ਜਿਹੜੇ ਪਿੰਡ ਪੈਂਦੇ ਨੇ জাফরਪੁਰ ਇਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਹੈਗਾ ਤਾਂ ਜਿਸ ਤੇ ਸਾਡੇ ਡੀਐਸਪੀ ਸ਼ਾਹਕੋਟ ਸਾਊਥ ਡਿਵੀਜ਼ਨ ओंकार ਸਿੰਘ ਬਰਾੜ ਸਾਡੇ ਇਨਸਪੈਕਟਰ ਸ਼ਾਹਕੋਟ ਐਸਐਚਓ ਬਲਵਿੰਦਰ ਸਿੰਘ ਇਹਨਾਂ ਨੇ ਜਿਹੜੀਆਂ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਬਸਤੇਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜੋਰਾ ਨਾਂ ਦਾ ਲੜਕਾ ਇਹਦੇ ਵਿੱਚ ਕਤਵਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ ਦੇ ਵਿੱਚ ਜਿਹੜਾ ਪਹਿਲਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਇੱਕ ਹਾਰਡਕਲਾ ਦੀ ਮੰਡੀ ਜਿਹੜੀ ਮੰਡੀ ਹੈਗੀ ਜਿੱਥੇ ਆਪਾਂ ਹੁਣ ਖੜੇ ਆ ਇਸ ਵੇਲੇ ਮੋਟਰਸਾਈਕਲ ਤੇ ਇਧਰ ਆ ਰਹੇ ਜੋ ਪਿੱਛਾ ਕਰਦੇ ਹੋ ਇੱਥੇ ਆਏ ਤਾਂ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰਦਨ ਦੀ ਨੀਤ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਅੰਗਰੇਜ਼ ਸਿੰਘ ਹੈ ਗਿਆ ਉਹਨਾਂ ਦੇ ਜਿਹੜਾ ਹੈਗਾ ਬਚਾ ਹੋਇਆ ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਦੇ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ ਜਿਸ